ਪਰ ਮੈਂ ਇੰਨਾ ਕੁ ਦੱਸ ਦਿੰਦਾ ਕਿ ਤੇ ਤੁਸੀਂ ਬੰਦੇ ਬਣ ਜਾਓ, ਨਹੀਂ ਤਾਂ ਹਰਦਿਆਲ ਸਿੰਘ ਨੂੰ ਤੁਹਾਨੂੰ ਬੰਦੇ ਦੇ ਪੁੱਤ ਬਣਾ ਕੇ ਹਟੇਗਾ। ਤਕੜੇ ਹੋ ਜਾਇਆ ਕਰੋ, ਯੂਨਾਈਟ ਹੋ, ਅਸੀਂ ਚੌਵੀ ਘੰਟੇ ਤੁਹਾਡੇ ਨਾਲ ਆ। ਜੇ ਕਿਤੇ ਵੀ ਤੁਹਾਨੂੰ ਲੱਗਦਾ ਕਿ ਸਾਡੇ ਨਾਲ ਕਿਸੇ ਨਾਲ ਧੱਕਾ ਹੁੰਦਾ, ਤਾਂ ਤੁਹਾਡੇ ਭਰਾ ਨੂੰ, ਹਰਦਿਆਲ ਸਿੰਘ ਨੂੰ ਯਾਦ ਕਰੋ, ਚੌਵੀ ਘੰਟੇ ਤੁਹਾਡੇ ਨਾਲ ਆ। ਪਰ ਤੁਸੀਂ ਸਾਡੇ ਆ, ਅਸੀਂ ਤੁਹਾਡੇ ਆ, ਤੇ ਨਾ ਕਦੇ ਧੱਕਾ ਪਿੱਛੇ ਅਸੀਂ ਕੀਤਾ, ਪਰ ਧੱਕਾ ਹੋਣ ਵੀ ਨਹੀਂ ਦੇਣਾ ਆਪਾਂ ਨੇ ਬਨੂੜ ਦੇ ਅੰਦਰ। ਇਹ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਤਾਂ ਉਹਨੂੰ ਮੂੰਹ ਤੋੜਵਾਂ ਜਿਹੜਾ ਜਵਾਬ ਆ ਉਹ ਦਿਆ ਜਾਏਗਾ। ਅਸੀਂ ਬੜੇ ਉਤਰਾਅ ਚੜ੍ਹਾਅ ਆਪਣੀ ਜ਼ਿੰਦਗੀ 'ਚ ਦੇਖੇ ਆ। ਅਸੀਂ ਟੈਰਰਿਜ਼ਮ ਦੇ ਟਾਈਮ ਲੜਦੇ ਰਹੇ ਹਾਂ, ਅੱਤਵਾਦ ਦੇ ਟਾਈਮ। ਅਜਿਹੇ ਹਾਲਾਤ ਅਸੀਂ ਦੁਬਾਰਾ ਪੈਦਾ ਨਹੀਂ ਹੋਣ ਦੇਣੇ। ਇਹਨਾਂ ਦਾ ਇੱਕ ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਹੜਾ ਐਮਐਲਏ ਅੰਮ੍ਰਿਤਸਰ ਤੋਂ ਬਣਿਆ ਹੋਇਆ, ਪਹਿਲਾਂ ਆਈਜੀ ਰਿਟਾਇਰ ਹੋਇਆ ਸੀ ਉਹ, ਤਾਂ ਉਸਨੇ ਅੱਜ ਬੋਲਦੇ ਕਿਹਾ ਕਿ ਜਿੱਦਾਂ ਦੇ ਹਾਲਾਤ ਆਮ ਆਦਮੀ ਪਾਰਟੀ ਦੇ ਲੋਕਾਂ ਨੇ ਪੰਜਾਬ 'ਚ ਕੀਤੇ ਆ, ਅੱਜ ਇਹ ਬਾਨਵੇਂ ਲੋਕਾਂ ਨੂੰ ਜਿਤਾਇਆ ਸੀ ਪੰਜਾਬ ਦੇ ਲੋਕਾਂ ਨੇ, ਪਰ ਆਉਣ ਵਾਲੇ ਸਮੇਂ 'ਚ ਇਹ ਬਾਨਵੇਂ ਦੇ ਵਿੱਚੋਂ ਇੱਕ ਨਹੀਂ ਜਿੱਤੇਗਾ ਅਤੇ ਬਾਨਵੇਂ ਸਾਲ ਇਹ ਕਦੇ ਮੁੜ ਕੇ ਪੰਜਾਬ ਦੀ ਧਰਤੀ ਤੇ ਪੈਰ ਨਹੀਂ ਪਾ ਸਕਣਗੇ। ਤੇ ਜੇ ਪੰਜਾਬ ਦੇ ਉਹ ਬਹਾਦਰ ਲੋਕ ਆ, ਜੇ ਕਿਸੇ ਨੂੰ ਉੱਤੇ ਚੜਾਉਣਾ ਜਾਣਦੇ ਆ ਤਾਂ ਉਸ ਨੂੰ ਨੀਚੇ ਲਾਹੁਣਾ ਵੀ ਜਾਣਦੇ ਆ। ਤੁਸੀਂ ਕੱਲ ਦੀ ਇੰਗਲਿਸ਼ ਟ੍ਰਿਬਿਊਨ ਪੜ੍ਹ ਕੇ ਦੇਖੋ, ਅਸੀਂ ਛੋਟੀਆਂ ਗੱਲਾਂ 'ਚ ਪੈਂਦੇ ਆ ਕਿ ਪੱਚੀ ਦਿਨਾਂ ਦੇ ਅੰਦਰ ਛੇ ਥਾਣਿਆਂ ਦੇ ਉੱਤੇ ਬੰਬ ਬਲਾਸਟ ਹੋਏ ਆ ਪੰਜਾਬ ਦੇ ਅੰਦਰ। ਅਸੀਂ ਕਦੇ ਸੋਚ ਸਕਦੇ ਆ ਕਿ ਇੱਥੇ ਲਾਅ ਐਂਡ ਆਰਡਰ ਦੀ ਜਿਹੜੀ ਪ੍ਰੋਬਲਮ ਆ ਠੀਕ ਹੋ ਜਾਏਗੀ? ਕਦੇ ਜੇ ਸਾਡੀ ਕੋਈ ਬੇਟੀ ਆਂਦੀ ਆ, ਉਹਦੀਆਂ ਕੰਨਾਂ ਦੀਆਂ ਵਾਲੀਆਂ ਉਤਰ ਜਾਂਦੀਆਂ। ਇਹ ਤੁਹਾਡਾ ਭਰਾ ਹਰਦਿਆਲ ਸਿੰਘ, ਜਿਸ ਨੇ ਦਸ ਸਾਲ ਬਤੌਰ ਐਮਐਲਏ ਇਸ ਇਲਾਕੇ ਦਾ ਨਾਮ ਚਮਕਾਇਆ, ਇਸ ਇਲਾਕੇ ਦੀ ਸੇਵਾ ਕੀਤੀ, ਅੱਜ ਇਹਨਾਂ ਬਾਜ਼ਾਰਾਂ ਦੇ ਅੰਦਰ ਜਿੱਥੇ ਕਦੇ ਇੱਟ ਨਹੀਂ ਸੀ ਲੱਗਦੀ ਹੁੰਦੀ, ਉਹਨਾਂ ਬਾਜ਼ਾਰਾਂ ਨੂੰ ਬਹੁਤ ਅੱਛਾ ਜਿਹੜਾ ਬਣਾ ਕੇ ਦਿੱਤਾ। ਤੁਸੀਂ ਇਹ ਦੇਖੋ ਕਿ ਪੂਰੇ ਰਾਜਪੁਰੇ ਹਲਕੇ ਨੂੰ ਇਸ ਤਿੰਨ ਅਵਾਰਡ ਅਸੀਂ ਲੈਣ 'ਚ ਕਾਮਯਾਬ ਹੋਏ, ਉਹ ਵੀ ਕੇਂਦਰ ਸਰਕਾਰ ਵੱਲੋਂ ਤਿੰਨ ਅਵਾਰਡ ਜਿਹੜੇ ਸਾਨੂੰ ਮਿਲੇ। ਬਨੂੜ ਨਿਵਾਸੀਓ, ਮੇਰੇ ਤੋਂ ਪਹਿਲਾਂ ਵੀ ਦਸ ਸਾਲ ਮੈਂ ਐਮਐਲਏ ਰਿਹਾ, ਮੇਰੇ ਤੋਂ ਪਹਿਲਾਂ ਵੀ ਇੱਥੇ ਐਮਐਲਏ ਰਹੇ, ਪਰ ਬਨੂੜ ਦੇ ਇਤਿਹਾਸ 'ਚ ਅਜਿਹੀਆਂ ਮਾੜੀਆਂ ਗੱਲਾਂ ਕਦੇ ਨਹੀਂ ਹੋਈਆਂ। ਜਿਸ ਦਿਨ ਤੇਰਾਂ ਤਰੀਕ ਨੂੰ ਉਹਦੇ ਕਾਗਜ਼ ਦਾਖਲ ਦਾਖਲ ਜਦੋਂ ਅਸੀਂ ਕੀਤੇ ਬਾਰਾਂ ਨੂੰ, ਤੇਰਾਂ ਨੂੰ ਪੜਤਾਲ ਸੀ, ਤਾਂ ਵਿਰੋਧੀਆਂ ਨੇ ਝੂਠੇ ਦੂਸ਼ਣ ਲਾ ਕੇ ਉਹਨਾਂ ਦੇ ਉੱਤੇ ਇੱਥੇ ਉਹਨਾਂ ਦੇ ਕਾਗਜ਼ ਰੱਦ ਕਰਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਤੁਹਾਡੀ ਤਾਕਤ ਸੀ, ਤੁਸੀਂ ਅੜੇ ਰਹੇ। ਬਨੂੜ ਦੀਆਂ ਸਾਡੀਆਂ ਬੇਟੀਆਂ ਭੈਣਾਂ ਰਾਤ ਨੂੰ ਉੱਥੇ ਆ ਕੇ ਮਿਊਨਿਸਪਲ ਕੌਂਸਲ ਦੇ ਦਫ਼ਤਰ 'ਚ ਬੈਠੀਆਂ। ਇਹ ਸਾਰੇ ਜਿਹੜੇ ਮੇਰੇ ਭਰਾ ਇੱਥੇ ਖੜੇ ਆ, ਇਹ ਵੀ ਆ ਕੇ ਬੈਠੇ, ਦੁਕਾਨਦਾਰ ਵੀ ਆ ਕੇ ਬੈਠੇ ਅਤੇ ਰਾਤ ਨੂੰ ਇੱਕ ਵਜੇ ਜਿਹੜੇ ਅਸੀਂ ਨੀਲਮ ਰਾਣੀ ਦੇ ਜਿਹੜੇ ਕਾਗਜ਼ ਉਹ ਠੀਕ ਕਰਾਉਣ 'ਚ ਕਾਮਯਾਬ ਹੋਏ। ਅਸੀਂ ਮਿਊਨਿਸਪਲ ਕਮੇਟੀ ਦੇ ਦਫ਼ਤਰ ਨੂੰ ਤਾਲੇ, ਗੇਟ ਰੋਕਿਆ, ਗੇਟ ਰੋਕ ਕੇ ਈਓ ਦਾ ਘਿਰਾਓ, ਰਿਟਰਨਿੰਗ ਅਫਸਰ ਦਾ ਘਿਰਾਓ, ਪੁਲਿਸ ਦਾ ਘਿਰਾਓ ਕਰਕੇ ਫੇਰ ਮਜਬੂਰ ਹੋ ਕੇ ਉਹਨਾਂ ਨੂੰ ਜਿਹੜੇ ਕਾਗਜ਼ ਸੀ ਠੀਕ ਕਰਨੇ ਪਏ। ਕਿਤੇ ਵੀ ਅਜਿਹੀ ਗੱਲ ਬਨੂੜ ਦੇ ਇਤਿਹਾਸ 'ਚ ਨਹੀਂ ਵਾਪਰੀ ਜਿਹੜੀ ਇਹ ਆਮ ਆਦਮੀ ਪਾਰਟੀ ਵਾਲਿਆਂ ਨੇ, ਜਿਹੜੇ ਕਿਹਾ ਕਰਦੇ ਸੀ ਕਿ ਅਸੀਂ ਬਦਲਾਅ ਲਿਆਣਾ, ਇਹੀ ਬਦਲਾਅ ਸੀ ਕਿ ਸ਼ਰੇਆਮ ਤੁਸੀਂ ਕਿਸੇ ਦੇ ਕਾਗਜ਼ ਕੈਂਸਲ ਕਰਾ ਕੇ ਆਪਣੀ ਨੋਮੀਨੇਸ਼ਨ ਕਰੋ। ਪਹਿਲਾਂ ਪੰਚਾਇਤਾਂ 'ਚ ਵੀ ਇਹਨਾਂ ਨੇ ਇਹ ਕੋਸ਼ਿਸ਼ ਕੀਤੀ ਕਰਨ ਦੀ। ਤੁਸੀਂ ਦੇਖਿਆ ਹੋਵੇਗਾ ਕਿ ਆ ਨਾਲ ਹੀ ਸਾਡਾ ਜਗਤਪੁਰਾ ਪਿੰਡ ਪੈਂਦਾ, ਉੱਥੇ ਵੀ ਧੱਕਾ ਕੀਤਾ। ਧਰਮਗੜ੍ਹ ਵੀ ਇਸੇ ਤਰੀਕੇ ਦੇ ਨਾਲ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਜਾ ਕੇ ਉੱਥੇ ਜਿਹੜੀ ਸਰਪੰਚ ਦੀ ਚੋਣ ਸੀ ਉਹਨੂੰ ਡਿਕਲੇਅਰ ਕਰਾ ਕੇ ਸਾਡਾ ਬੰਦਾ ਸੀ ਜਿਹੜਾ ਹਰਬੰਸ ਸਿੰਘ, ਉਹਨੂੰ ਜਿਤਾਇਆ। ਇਸੇ ਤਰੀਕੇ ਦੇ ਨਾਲ ਇਸ ਧੱਕਿਆਂ ਦੇ ਵਿਰੁੱਧ ਬਨੂੜ ਦੇ ਲੋਕ ਖੜੇ ਹੋਏ ਅਤੇ ਜਿੱਤ ਤੁਹਾਡੀ ਹੋਈ ਅਤੇ ਰਾਤ ਨੂੰ ਇੱਕ ਵਜੇ ਅਸੀਂ ਨੀਲਮ ਰਾਣੀ ਦੇ ਜਿਹੜੇ ਕਾਗਜ਼ ਸੀ ਉਹ ਠੀਕ ਕਰਾਉਣ 'ਚ ਕਾਮਯਾਬ ਹੋਏ। ਅੱਜ ਫਿਰ ਬੜੀਆਂ ਕੋਸ਼ਿਸ਼ਾਂ ਹੋ ਰਹੀਆਂ, ਕਦੇ ਕਿਸੇ ਨੂੰ ਕਈਆਂ ਜਿਹੀਆਂ ਧਮਕੀਆਂ ਦਿੱਤੀਆਂ ਜਾਂਦੀਆਂ, ਕਹੇ ਕਿਸੇ ਨੂੰ ਕੁਛ ਕੀਤਾ ਜਾਂਦਾ ਵੀ ਜੇ ਤੁਹਾਡੇ ਅੱਲੇ ਪੱਲੇ ਕੁਛ ਹੈ ਨਹੀਂ ਤਾਂ ਫਿਰ ਤੁਹਾਨੂੰ ਕੀ ਲੋੜ ਸੀ ਚੋਣ ਲੜਨ ਦੀ? ਪਹਿਲਾਂ ਤੁਸੀਂ ਇੱਥੇ ਧਾਰਮਿਕ ਸੰਸਥਾਵਾਂ ਦੇ ਨੂੰ ਲੁੱਟ ਕੇ ਖਾ ਗਏ, ਸਾਰਾ ਪੈਸਾ ਲੁੱਟ ਕੇ ਖਾ ਗਏ। ਤਾਂ ਅਸੀਂ ਅੱਜ ਮਾਈ ਬੰਨੋ ਮਾਈ ਜੀ ਦਾ ਆਸ਼ੀਰਵਾਦ ਲੈ ਕੇ ਅਸੀਂ ਚੱਲੇ ਆਂ। ਉਸ ਦਿਨ ਵੀ ਅਸੀਂ ਬੰਨੋ ਮਾਤਾ ਜੀ ਦੇ ਚਰਨਾਂ 'ਚ ਅਰਦਾਸ ਕਰਕੇ ਅਸੀਂ ਕਾਗਜ਼ ਦਾਖਲ ਕਰਨ ਗਏ ਸੀ, ਤਾਂ ਜਿੱਤ ਤੁਹਾਡੀ ਹੋਈ। ਹੁਣ ਵੀ ਜਦੋਂ ਅਸੀਂ ਸਾਰੇ ਜਣੇ ਆ ਉਹਨਾਂ ਦੇ ਚਰਨਾਂ 'ਚ ਨਮਸਕਾਰ ਕਰਕੇ ਅਸੀਂ ਨਿਕਲੇ ਆ, ਮੈਂ ਪੂਰਨ ਤੌਰ ਤੇ ਭਰੋਸਾ ਕਰ ਸਕਦਾ ਕਿ ਜਿਹੜਾ ਉਹਨਾਂ ਨੇ ਲੁੱਟ ਖਸੁੱਟ ਇਹਨਾਂ ਸਥਾਨਾਂ ਦੀ ਕੀਤੀ ਆ, ਜੇ ਉਹ ਮਹਾਵੀਰ ਦਲ ਹੋਵੇ, ਜੇ ਉਹ ਗੁੱਗਾ ਮਾੜੀ ਦਾ ਸਥਾਨ ਹੋਵੇ, ਜੇ ਉਹ ਮਾਤਾ ਬੰਨੋ ਮਾਈ ਜੀ ਦਾ ਸਥਾਨ ਹੋਵੇ, ਸਾਰਿਆਂ ਦੀ ਲੁੱਟ ਖਸੁੱਟ ਇਸ ਟੋਲੇ ਵੱਲੋਂ ਕੀਤੀ ਜਾਂਦੀ ਹੈ। ਪਰ ਇਹ ਤੁਹਾਡਾ ਭਰਾ ਹਰਦਿਆਲ ਸਿੰਘ, ਜਿਸ ਨੇ ਦਸ ਸਾਲ ਬਤੌਰ ਐਮਐਲਏ ਇਸ ਇਲਾਕੇ ਦਾ ਨਾਮ ਚਮਕਾਇਆ, ਇਸ ਇਲਾਕੇ ਦੀ ਸੇਵਾ ਕੀਤੀ। ਅੱਜ ਇਹਨਾਂ ਬਾਜ਼ਾਰਾਂ ਦੇ ਅੰਦਰ ਜਿੱਥੇ ਕਦੇ ਇੱਟ ਨਹੀਂ ਸੀ ਲੱਗਦੀ ਹੁੰਦੀ, ਉਹਨਾਂ ਬਾਜ਼ਾਰਾਂ ਨੂੰ ਬਹੁਤ ਅੱਛਾ ਜਿਹੜਾ ਬਣਾ ਕੇ ਦਿੱਤਾ। ਇੱਥੇ ਪਾਣੀ ਦੀ ਨਿਕਾਸੀ ਦੀ ਪ੍ਰੋਬਲਮ ਸੀ, ਮੈਂ ਕਈ ਲੱਖਾਂ ਰੁਪਇਆ ਲਾ ਕੇ ਇਹ ਪਾਣੀ ਦੀ ਜਿਹੜੀ ਨਿਕਾਸੀ ਆ ਉਹ ਕਰਾ ਕੇ ਦਿੱਤੀ ਸੀ। ਇਹ ਤੋਂ ਇਲਾਵਾ ਹੋਰ ਵੱਡੇ ਕੰਮ ਜੋ ਜੋ ਤੁਸੀਂ ਕਹੇ ਉਹ ਸਾਰੇ ਕਰਾ ਕੇ ਦਿੱਤੇ। ਔਰ ਇਹਦੀ ਬਦੌਲਤ ਤੁਸੀਂ ਇਹ ਦੇਖੋ ਕਿ ਪੂਰੇ ਰਾਜਪੁਰੇ ਹਲਕੇ ਨੂੰ ਇਸ ਤਿੰਨ ਅਵਾਰਡ ਅਸੀਂ ਲੈਣ 'ਚ ਕਾਮਯਾਬ ਹੋਏ, ਉਹ ਵੀ ਕੇਂਦਰ ਸਰਕਾਰ ਵੱਲੋਂ ਤਿੰਨ ਅਵਾਰਡ ਜਿਹੜੇ ਸਾਨੂੰ ਮਿਲੇ। ਚਾਹੇ ਇੱਥੇ ਦੀ ਪੰਚਾਇਤ ਸਮਿਤੀ ਸੀ, ਉਸ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਅਵਾਰਡ ਦੇ ਕੇ ਰਾਜਪੁਰੇ ਨੂੰ ਸਨਮਾਨਿਤ ਕੀਤਾ ਅਤੇ ਪੱਚੀ ਲੱਖ ਰੁਪਏ ਦਾ ਇਨਾਮ ਦਿੱਤਾ। ਚਾਹੇ ਸਿਵਲ ਹਸਪੀਟਲ ਦਾ ਹੋਵੇ ਕੰਮ, ਤਾਂ ਵੀ ਜਿਹੜਾ ਹੈ ਉਹ ਕਾਂਗਰਸ ਪਾਰਟੀ ਦੀ ਸਰਕਾਰ 'ਚ ਕੰਮ ਕਰਾਇਆ। ਇੱਥੇ ਹਸਪੀਟਲ ਜਿਸ ਨੂੰ ਮੈਂ ਆਪਣੀ ਜੇਬ ਦੇ ਵਿੱਚੋਂ ਇੱਥੇ ਐਂਬੂਲੈਂਸ ਲੈ ਕੇ ਦਿੱਤੀ, ਜਨਰੇਟਰ ਸੈੱਟ ਲੈ ਕੇ ਦਿੱਤਾ, ਤਾਂ ਅੱਜ ਤੁਸੀਂ ਦੇਖ ਲਓ ਉਸੇ ਹਸਪਤਾਲ ਦੀ ਇੰਨੀ ਮਾੜੀ ਹਾਲਤ ਹੋਈ ਕਿ ਕਿਸੇ ਬੱਚੇ ਦੀ ਡਿਲੀਵਰੀ ਸੀ ਪਿਛਲੇ ਸਮੇਂ ਦੌਰਾਨ, ਤਾਂ ਉਹ ਡਿਲੀਵਰੀ ਵੀ ਸੜਕ ਤੇ ਕਰਨੀ ਪਈ। ਜਿਹੜਾ ਜਨਰੇਟਰ ਸੈੱਟ ਹਰਦਿਆਲ ਸਿੰਘ ਨੇ ਲੈ ਕੇ ਦਿੱਤਾ ਸੀ, ਉਸ ਜਨਰੇਟਰ ਇਹਨਾਂ ਨੂੰ ਤੇਲ ਪਾਉਣ ਦੇ ਪੈਸੇ ਨਹੀਂ ਇਹਨਾਂ ਦੇ ਪੱਲੇ ਨਹੀਂ ਸੀ। ਇੰਨੀ ਦੁਰਦਸ਼ਾ ਇਹਨਾਂ ਨੇ ਜਿਹੜੀ ਕੀਤੀ ਆ। ਇਹ ਤੋਂ ਅੱਗੇ ਵੱਧ ਕੇ ਮੈਂ ਦੱਸਣਾ ਚਾਹਨਾ ਤੁਹਾਨੂੰ ਕਿ ਰਾਜਪੁਰਾ ਸ਼ਹਿਰ ਜਿਹੜਾ ਕਦੇ ਗੰਦਗੀ ਦਾ ਢੇਰ ਹੁੰਦਾ ਸੀ, ਉਸ ਸ਼ਹਿਰ ਨੂੰ ਦੇਸ਼ ਦੇ ਰਾਸ਼ਟਰਪਤੀ ਨੇ ਅਵਾਰਡ ਦਿੱਤਾ ਸੀ। ਪਰ ਅੱਜ ਦੁੱਖ ਦੀ ਗੱਲ ਇਹ ਆ ਕਿ ਉਸੇ ਨੂੰ ਗੰਦਾ ਸ਼ਹਿਰ ਡਿਕਲੇਅਰ ਕਰਕੇ ਤਿੰਨ ਲੱਖ ਰੁਪਏ ਦਾ ਜੁਰਮਾਨਾ ਜਿਹੜਾ ਉਹ ਲੱਗਿਆ। ਹਰ ਪਾਸੇ ਦੁਰਦਸ਼ਾ ਕੀਤੀ ਪਈ ਆ। ਇੱਥੇ ਖੇਡਾਂ ਦੇ ਲਈ ਸਟੇਡੀਅਮ ਦੀ ਉਸਾਰੀ ਕੀਤੀ, ਨੌ ਟਿਊਬਵੈੱਲ ਦਿੱਤੇ ਇਸ ਏਰੀਏ ਦੇ ਅੰਦਰ। ਪਰ ਅੱਜ ਤੁਸੀਂ ਦੇਖੋ ਜੇ ਉਹ ਬਾਜ਼ਾਰ ਤੇ ਬਾਜ਼ਾਰ ਤੋਂ ਬਾਹਰ ਦੁਰਦਸ਼ਾ ਜਿਹੜੀ ਹੈ ਐਮਐਲਏ ਵੱਲੋਂ ਜਿਹੜੀ ਕੀਤੀ ਗਈ ਆ। ਸੋ ਮੈਂ ਇਹ ਬੇਨਤੀ ਕਰਦਾ ਤੁਹਾਨੂੰ, ਇਹ ਮੌਕਾ ਹੁੰਦਾ ਜਿਹੜੇ ਲੋਕ ਜੇ ਧੱਕੇ ਕਰਦੇ ਆ, ਜਿਨ੍ਹਾਂ ਨੇ ਤਿੰਨ ਸਾਲ ਪੰਜਾਬ ਦੇ ਹਾਲਾਤ ਕੀਤੇ। ਤੁਸੀਂ ਕੱਲ ਦੀ ਇੰਗਲਿਸ਼ ਟ੍ਰਿਬਿਊਨ ਪੜ੍ਹ ਕੇ ਦੇਖੋ, ਅਸੀਂ ਛੋਟੀਆਂ ਗੱਲਾਂ 'ਚ ਪੈਂਦੇ ਆ ਕਿ ਪੱਚੀ ਦਿਨਾਂ ਦੇ ਅੰਦਰ ਛੇ ਥਾਣਿਆਂ ਦੇ ਉੱਤੇ ਬੰਬ ਬਲਾਸਟ ਹੋਏ ਆ ਪੰਜਾਬ ਦੇ ਅੰਦਰ। ਪੱਚੀ ਪਿਛਲੇ ਪੱਚੀ ਦਿਨ 'ਚ ਛੇ ਥਾਣਿਆਂ ਤੇ ਬੰਬ ਬਲਾਸਟ ਹੋਏ ਆ। ਅਸੀਂ ਕਦੇ ਸੋਚ ਸਕਦੇ ਆ ਕਿ ਇੱਥੇ ਲਾਅ ਐਂਡ ਆਰਡਰ ਦੀ ਜਿਹੜੀ ਪ੍ਰੋਬਲਮ ਆ ਠੀਕ ਹੋ ਜਾਏਗੀ? ਕਦੇ ਜੇ ਸਾਡੀ ਕੋਈ ਬੇਟੀ ਆਂਦੀ ਆ, ਉਹਦੀਆਂ ਕੰਨਾਂ ਦੀਆਂ ਵਾਲੀਆਂ ਉਤਰ ਜਾਂਦੀਆਂ, ਪੁਲਿਸ ਦਾ ਕੰਮ ਕਿ ਇਸ ਨੂੰ ਰੋਕਣ, ਪਰ ਇੱਥੇ ਲੁੱਟ ਖਸੁੱਟ ਜਿਹੜੀ ਹੈ ਉਹ ਪੁਲਿਸ ਦੇ ਰਾਜ 'ਚ ਜਿਹੜੀ ਹੈ ਐਮਐਲਏ ਦੀ ਸ਼ਹਿ ਤੇ ਜਿਹੜੀ ਹੋ ਰਹੀ ਹੈ। ਹਰ ਦਫ਼ਤਰ, ਥਾਣੇ, ਜੇ ਉਹ ਤਹਿਸੀਲ ਦਫ਼ਤਰ ਆ, ਜੇ ਕੋਈ ਹੋਰ ਦਫ਼ਤਰ ਆ, ਸਾਰੇ ਠੇਕੇ ਤੇ ਦਿੱਤੇ ਪਏ ਆ। ਕੋਈ ਬਿਨਾਂ ਪੈਸਿਆਂ ਤੋਂ ਥਾਣੇ 'ਚ ਕੰਮ ਨਹੀਂ ਕਰਾ ਕੇ ਦਿਖਾ ਸਕਦਾ, ਕੋਈ ਬਿਨਾਂ ਪੈਸਿਆਂ ਤੋਂ ਉੱਥੇ ਕੰਪਲੇਂਟ ਨਹੀਂ ਲਿਖਾ ਸਕਦਾ, ਕੋਈ ਬੰਦਾ ਤਹਿਸੀਲ 'ਚ ਬਿਨਾਂ ਪੈਸਿਆਂ ਤੋਂ ਰਜਿਸਟਰੀ ਨਹੀਂ ਕਰਾ ਸਕਦਾ। ਤੋ ਇਹ ਸਾਰੀਆਂ ਗੱਲਾਂ ਜਿਹੜੀਆਂ ਹਨ ਉਹ ਜਿਹੜੀਆਂ ਇਸ ਸਰਕਾਰ ਦੇ ਵਿੱਚ ਹੋ ਰਹੀਆਂ ਨੇ। ਪਿੱਛੇ ਤੁਸੀਂ ਦੇਖਿਆ ਹੋਵੇਗਾ, ਮੇਰਾ ਖਿਆਲ ਹੈ ਕੋਈ ਐਸਾ ਦੁਕਾਨਦਾਰ ਨਹੀਂ ਇਹਨਾਂ ਨੇ ਬਖਸ਼ਿਆ। ਦੀਵਾਲੀ ਤੋਂ ਪਹਿਲਾਂ ਸਾਰਿਆਂ ਨੂੰ ਜੀਐਸਟੀ ਦੇ ਵੱਡੇ ਵੱਡੇ ਜਿਹੜੇ ਜੁਰਮਾਨੇ ਆ ਉਹ ਕਰਕੇ ਗਏ ਆ। ਪਿਛਲੇ ਦਸਾਂ ਸਾਲਾਂ 'ਚ ਵੀ ਕਦੇ ਹੋਇਆ ਸੀ ਕੋਈ ਉਰੇ ਇੰਸਪੈਕਟਰ ਜਾਂ ਕੋਈ ਹੋਰ ਵੜ ਕੇ ਵੜ ਕੇ ਆਇਆ ਇਸ ਸ਼ਹਿਰ ਦੇ ਅੰਦਰ? ਕਿਸੇ ਨੂੰ ਅਸੀਂ ਪੱਤਾ ਨਹੀਂ ਸੀ ਹਿੱਲਣ ਦਿੱਤਾ। ਅੱਜ ਹਰ ਪਾਸੇ ਜਿਹੜੀ ਲੁੱਟ ਖਸੁੱਟਾ ਹੋ ਰਹੀ ਆ। ਸੋ ਇਹ ਮੌਕਾ ਵਾਰਡ ਨੰਬਰ ਛੇ ਦੇ ਅੰਦਰ ਜਦੋਂ ਤੁਸੀਂ ਬਟਨ ਦਬਾਓ ਤਾਂ ਤੁਹਾਨੂੰ ਆਪਣੇ ਬੱਚਿਆਂ ਦਾ ਫਿਊਚਰ ਨਜ਼ਰ ਆਉਣਾ ਚਾਹੀਦਾ। ਅਸੀਂ ਛੋਟੀਆਂ ਗੱਲਾਂ 'ਚ ਕਿਸੇ ਦੇ ਦਬਾਅ 'ਚ ਨਹੀਂ ਆਣਾ। ਇਹਨਾਂ ਨੂੰ ਮੈਂ ਇੰਨਾ ਕੁ ਦੱਸ ਦਿੰਦਾ ਕਿ ਉਸ ਦਿਨ ਵੀ ਜੇ ਤੁਸੀਂ ਤਕੜੇ ਹੋ ਕੇ ਨਿਕਲੇ ਆ, ਅਰੇ ਡਰੇ ਪਏ ਆ ਬਹੁਤ ਜ਼ਿਆਦਾ ਕਿ ਜਿਹੜੀ ਕਾਂਗਰਸ ਪਾਰਟੀ ਦੇ ਲੋਕ ਉਹ ਬਰਦਾਸ਼ਤ ਨਹੀਂ ਕਰਨਗੇ। ਤੁਸੀਂ ਸਾਡੇ ਆ, ਅਸੀਂ ਤੁਹਾਡੇ ਆ, ਤੇ ਨਾ ਕਦੇ ਧੱਕਾ ਪਿੱਛੇ ਅਸੀਂ ਕੀਤਾ, ਪਰ ਧੱਕਾ ਹੋਣ ਵੀ ਨਹੀਂ ਦੇਣਾ ਆਪਾਂ ਨੇ ਬਨੂੜ ਦੇ ਅੰਦਰ। ਜੇ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਤਾਂ ਉਹਨੂੰ ਮੂੰਹ ਤੋੜਵਾਂ ਜਿਹੜਾ ਜਵਾਬ ਆ ਉਹ ਦਿਆ ਜਾਏਗਾ। ਅਸੀਂ ਬੜੇ ਉਤਰਾਅ ਚੜ੍ਹਾਅ ਆਪਣੀ ਜ਼ਿੰਦਗੀ 'ਚ ਦੇਖੇ ਆ। ਅਸੀਂ ਟੈਰਰਿਜ਼ਮ ਦੇ ਟਾਈਮ ਲੜਦੇ ਰਹੇ ਹਾਂ, ਅੱਤਵਾਦ ਦੇ ਟਾਈਮ। ਅਜਿਹੇ ਹਾਲਾਤ ਅਸੀਂ ਦੁਬਾਰਾ ਪੈਦਾ ਨਹੀਂ ਹੋਣ ਦੇਣੇ। ਤਾਂ ਮੇਰੀ ਇਹ ਬੇਨਤੀ ਹੈ ਕਿ ਵੋਟ ਦੇ ਰਾਹੀਂ ਇਹਨਾਂ ਨੂੰ ਦਰਸਾ ਦਿਓ ਕਿ ਕੋਈ ਪੰਜਾਬ ਦੇ ਲੋਕ ਤੁਹਾਨੂੰ ਮੂੰਹ ਨਹੀਂ ਲਾਣਗੇ। ਮੈਂ ਅੱਜ ਹੀ ਪੜ੍ਹ ਰਿਹਾ ਸੀ ਆਂਦਾ ਹੋਇਆ, ਇਹਨਾਂ ਦਾ ਇੱਕ ਕੰਵਰ ਵਿਜੇ ਪ੍ਰਤਾਪ ਸਿੰਘ ਜਿਹੜਾ ਐਮਐਲਏ ਅੰਮ੍ਰਿਤਸਰ ਤੋਂ ਬਣਿਆ ਹੋਇਆ, ਪਹਿਲਾਂ ਆਈਜੀ ਰਿਟਾਇਰ ਹੋਇਆ ਸੀ, ਤਾਂ ਉਸਨੇ ਅੱਜ ਬੋਲਦੇ ਕਿਹਾ ਕਿ ਜਿੱਦਾਂ ਦੇ ਹਾਲਾਤ ਆਮ ਆਦਮੀ ਪਾਰਟੀ ਦੇ ਲੋਕਾਂ ਨੇ ਪੰਜਾਬ 'ਚ ਕੀਤੇ ਆ, ਅੱਜ ਇਹ ਬਾਨਵੇਂ ਲੋਕਾਂ ਨੂੰ ਜਿਤਾਇਆ ਸੀ ਪੰਜਾਬ ਦੇ ਲੋਕਾਂ ਨੇ, ਪਰ ਆਉਣ ਵਾਲੇ ਸਮੇਂ 'ਚ ਇਹ ਬਾਨਵੇਂ ਦੇ ਵਿੱਚੋਂ ਇੱਕ ਨਹੀਂ ਜਿੱਤੇਗਾ ਅਤੇ ਬਾਨਵੇਂ ਸਾਲ ਇਹ ਕਦੇ ਮੁੜ ਕੇ ਪੰਜਾਬ ਦੀ ਧਰਤੀ ਤੇ ਪੈਰ ਨਹੀਂ ਪਾ ਸਕਣਗੇ। ਤੇ ਜੇ ਪੰਜਾਬ ਦੇ ਉਹ ਬਹਾਦਰ ਲੋਕ ਆ, ਜੇ ਕਿਸੇ ਨੂੰ ਉੱਤੇ ਚੜਾਉਣਾ ਜਾਣਦੇ ਆ ਤਾਂ ਉਸ ਨੂੰ ਨੀਚੇ ਲਾਉਣਾ ਵੀ ਜਾਣਦੇ ਆ। ਤਾਂ ਇਹ ਅਜਿਹੀ ਸਾਡੀ ਜਿਹੜੀ ਤਕੜੀ ਸੋਚ ਹੋਣੀ ਚਾਹੀਦੀ ਆ, ਨਿੱਗਰ ਸੋਚ ਹੋਣੀ ਚਾਹੀਦੀ ਆ। ਸੋ ਇਹ ਬੇਨਤੀ ਮੈਂ ਤੁਹਾਨੂੰ ਕਰਨ ਦੇ ਲਈ ਆਇਆ। ਸਾਡੀ ਛੋਟੀ ਭੈਣ ਨੀਲਮ ਰਾਣੀ ਜਿਹੜੀ ਜਗਦੀਸ਼ ਕਾਲਾ ਜੀ ਦੀ ਧਰਮ ਪਤਨੀ ਆ, ਉਹ ਖੜੇ ਆ। ਤੁਸੀਂ ਜੇ ਅੱਜ ਸੱਚੀ ਸ਼ਰਧਾਂਜਲੀ ਜੇ ਜਗਦੀਸ਼ ਕਾਲਾ ਜੀ ਨੂੰ ਦੇਣੀ ਚਾਹੁੰਦੇ ਆ ਤਾਂ ਸਾਨੂੰ ਜਿਹੜਾ ਹੈ ਨੀਲਮ ਰਾਣੀ ਨੂੰ ਉਹਦਾ ਜੋ ਚੋਣ ਨਿਸ਼ਾਨ ਹੈ ਹੱਥ ਪੰਜੇ ਦੇ ਸਾਹਮਣੇ ਵਾਲਾ ਬਟਨ ਦਬਾ ਕੇ ਇੱਥੋਂ ਜਿਤਾ ਕੇ ਭੇਜਣਾ ਚਾਹੀਦਾ।
ਬਿਲਕੁਲ ਠੀਕ ਕਹਿ ਰਹੇ ਆ। ਜਿਸ ਦਿਨ ਮੈਂ ਜਿਵੇਂ ਪਹਿਲਾਂ ਤੁਹਾਨੂੰ ਕਹਿ ਗਿਆ ਕਿ ਬਨੂੜ ਦੇ ਇਤਿਹਾਸ ਅਜਿਹੀ ਗੱਲ ਨਹੀਂ ਹੋਈ, ਰਾਤ ਨੂੰ ਗਿਆਰਾਂ ਵਜੇ ਮਿੰਤੀ ਦੁਕਾਨਾਂ ਦੀ ਹੋ ਰਹੀ ਸੀ। ਦੱਸੋ ਤੁਸੀਂ, ਇਹ ਸ਼ਰਮ ਦੀ ਗੱਲ ਹੈ। ਇੱਥੋਂ ਦੀ ਐਮਐਲਏ, ਉਹਦਾ ਘਰ ਵਾਲਾ ਕੋਲ ਖੜ ਕੇ ਮਿੰਤੀ ਕਰਾ ਕੇ ਗਿਆ। ਪਰ ਮੈਂ ਇੰਨਾ ਕੁ ਦੱਸ ਦਿੰਦਾ ਕਿ ਤੇ ਤੁਸੀਂ ਬੰਦੇ ਬਣ ਜਾਓ, ਨਹੀਂ ਤਾਂ ਹਰਦਿਆਲ ਸਿੰਘ ਨੂੰ ਤੁਹਾਨੂੰ ਬੰਦੇ ਦੇ ਪੁੱਤ ਬਣਾ ਕੇ ਹਟੇਗਾ। ਇੰਨਾ ਕੁ ਮੈਂ ਤੁਹਾਨੂੰ ਕਹਿ ਦਿੰਦਾ।
ਹਰਦਿਆਲ ਸਿੰਘ ਕੰਬੋਜ ਜਿੰਦਾਬਾਦ!
ਤਕੜੇ ਹੋ ਕੇ ਚੱਲੋ।
ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ! ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ!
ਜਗਦੀਸ਼ ਚੰਦ ਕਾਲਾ ਅਮਰ ਰਹੇ,
ਅਮਰ ਰਹੇ, ਅਮਰ ਰਹੇ,
ਜਗਦੀਸ਼ ਚੰਦ ਕਾਲਾ ਅਮਰ ਰਹੇ।
ਅਮਰ ਰਹੇ, ਅਮਰ ਰਹੇ। ਇਹ ਮੇਰੀ ਬੇਨਤੀ ਨੂੰ ਸਵੀਕਾਰ ਕਰੋ, ਤਕੜੇ ਹੋ ਜਾ ਕਰੋ, ਯੂਨਾਈਟ ਹੋ। ਅਸੀਂ ਚੌਵੀ ਘੰਟੇ ਤੁਹਾਡੇ ਨਾਲ ਆ। ਜੇ ਕਿਤੇ ਵੀ ਤੁਹਾਨੂੰ ਲੱਗਦਾ ਕਿ ਸਾਡੇ ਨਾਲ ਕਿਸੇ ਨਾਲ ਧੱਕਾ ਹੁੰਦਾ, ਤਾਂ ਤੁਹਾਡੇ ਭਰਾ ਨੂੰ, ਹਰਦਿਆਲ ਸਿੰਘ ਨੂੰ ਯਾਦ ਕਰੋ। ਚੌਵੀ ਘੰਟੇ ਤੁਹਾਡੇ ਨਾਲ ਆ। ਬਿਲਕੁਲ ਤੁਹਾਡੇ ਕਨੀ ਕੋਈ ਅੱਖ ਭਰ ਕੇ ਨਹੀਂ ਝਾਕ ਸਕਦਾ, ਸਾਡੇ ਜਿੰਦੇ ਹੋ। ਬਹੁਤ ਬਹੁਤ ਧੰਨਵਾਦ। ਦੁਬਾਰਾ ਫਿਰ ਇਸ ਗੱਲ ਦੀ ਬੇਨਤੀ ਕਰਦਾ ਹੋਇਆ ਕਿ ਆਪਾਂ ਨੇ ਸਹੀ ਤੇ ਸੱਚੀ ਸੁੱਚੀ ਸ਼ਰਧਾਂਜਲੀ ਨੀਲਮ ਰਾਣੀ ਨੂੰ ਜਿਤਾ ਕੇ ਜਗਦੀਸ਼ ਚੰਦ ਕਾਲਾ ਜੀ ਨੂੰ ਆਪਾਂ ਨੂੰ ਦੇਣੀ ਹੋਏਗੀ। ਇਹੀ ਬੇਨਤੀ ਨੂੰ ਮੇਰੇ ਨੂੰ ਸਵੀਕਾਰ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।